ਫਗਵਾੜਾ ਦੇ ਗੁਰੂ ਹਰਗੋਬਿੰਦ ਨਗਰ ਵਿਖੇ ਭੇਦ ਭਰੇ ਹਾਲਾਤਾਂ 'ਚ ਇੱਕ ਵਿਅਕਤੀ ਦੀ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਨੂੰ ਪਰਿਵਾਰਿਕ ਮੈਂਬਰਾਂ ਵੱਲੋਂ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਡਿਊਟੀ ਤੇ ਤਾਇਨਾਤ ਡਾਕਟਰਾਂ ਵੱਲੋਂ ਮ੍ਰਿਤਕ ਦੇਹ ਨੂੰ ਅਗਲੀ ਕਾਰਵਾਈ ਲਈ ਸਿਵਲ ਹਸਪਤਾਲ ਫਗਵਾੜਾ ਦੇ ਮੁਰਦਾ ਘਰ ਵਿਖੇ ਰਖਵਾ ਦਿੱਤਾ ਗਿਆ। ਮੌਕੇ ਤੇ ਮ੍ਰਿਤਕ ਦੀ ਪਹਿਚਾਣ ਕੁਨਾਲ ਕੁਮਾਰ ਵਾਸੀ ਥਾਪਰ ਕਲੋਨੀ ਫਗਵਾੜਾ ਵਜੋਂ ਹੋਈ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਫਗਵਾੜਾ ਵਿਖੇ ਪਹੁੰਚੇ ਮ੍ਰਿਤਕ ਦੇ ਪਰਿਵਾਰਿਕ ਮੈਂਬਰਾਂ ਅਤੇ ਸਿਵਲ ਹਸਪਤਾਲ ਵਿਖੇ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਨੇ ਕੀ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਮੈਡਮ, ਕੀ ਮਾਮਲਾ ਆਇਆ ਜਿਹੜਾ ਇੱਕ ਵਿਅਕਤੀ ਆਇਆ?
ਅ, ਸਾਡੇ ਕੋਲ ਪੰਜ ਵੱਜ ਕੇ ਪੰਜ ਮਿੰਟ ਤੇ ਤਕਰੀਬਨ ਸ਼ਾਮੀ ਅੱਜ ਅ, ਇੱਕ ਡੈੱਡ ਬੋਡੀ ਆਂਦੀ ਹੈਗੀ ਹੈ। ਕੁਨਾਲ ਕੁਮਾਰ ਨਾਮ ਉਹਦਾ ਉਕਤ ਦੱਸਿਆ ਜਾਂਦਾ ਹੈ ਤੇ ਸਨ of Mithilesh Kumar ਦੱਸ ਰਿਹਾ ਹੈ। ਅਠਾਈ ਕੁ ਸਾਲ ਦੇ ਕਰੀਬ ਉਹਦੀ ਅ, ਉਮਰ ਹੈਗੀ ਹੈ ਤੇ ਬੋਡੀ ਹੀ ਲੈ ਕੇ ਆ ਰਹੇ ਹਨ। ਕਹਿੰਦੇ ਕਿ ਅ, ਹਰਗੋਬਿੰਦ ਨਗਰ ਦੇ ਲਾਗੇ ਕਿਤੇ ਬੋਡੀ ਮਿਲੀ ਹੈਗੀ ਹੈ ਤੇ ਬਾਕੀ ਕਾਜ਼ ਆਫ ਡੈਥ ਅਜੇ ਤੱਕ ਕੋਈ ਕਲੀਅਰ ਨਹੀਂ ਹੈ। ਉਹ ਹੁਣ ਪੋਸਟਮਾਰਟਮ ਦੇ ਬਾਅਦ ਵਿੱਚ ਜਿਹੜਾ ਹੈਗਾ ਕਲੀਅਰ ਹੋਏਗਾ।
ਮੈਡਮ, ਕਿਹੜੀ ਜਗ੍ਹਾ ਰਹਿਣ ਵਾਲਾ ਸੀ ਇਹ?
ਇਹ ਦੱਸਿਆ, ਇਹ ਥਾਪਰ ਕਲੋਨੀ ਦਾ ਵਸਨੀਕ ਦੱਸਿਆ ਜਾਂਦਾ ਹੈ।
ਮੈਮ, ਤੁਸੀਂ ਮੌਕੇ 'ਤੇ ਚੈੱਕ ਕੀਤਾ, ਕੋਈ ਸਾਹਮਣੇ ਆਇਆ ਕੁਛ ਵੀ ਕੀ ਕਾਰਨ ਲੱਗਦਾ?
ਨਹੀਂ, ਫਿਲਹਾਲ ਹਜੇ ਕੋਈ ਕਲੀਅਰ ਕੱਟ ਜਿਹੜੀ ਚੀਜ਼ ਨਹੀਂ ਸਾਹਮਣੇ ਆਈ ਹੈਗੀ ਤੇ ਪੋਸਟਮਾਰਟਮ ਤੋਂ ਬਾਅਦ ਹੀ ਜਿਹੜਾ ਕਾਜ਼ ਆਫ ਡੈਥ ਡਿਕਲੇਅਰ ਕੀਤੀ ਜਾ ਸਕਦੀ ਹੈ।
ਹੂੰ ਹੂੰ ਅਤੇ ਡੈੱਡ ਬੋਡੀ ਜੀ?
ਡੈੱਡ ਬੋਡੀ ਮੋਰਚਰੀ 'ਚ ਰਖਵਾ ਦਿੱਤੀ ਜੀ।
ਅਤੇ ਇਹਦੀ ਪੁਲਿਸ ਸੂਚਨਾ ਦਿੱਤੀ ਹੈ?
ਹਾਂਜੀ, ਪੁਲਿਸ ਸੂਚਨਾ ਹੋ ਗਈ ਜੀ।
ਕੀ ਆਪਣਾ?
संजोग देवी।
ਹਾਂਜੀ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਅੱਜ?
मैं बड़ी मम्मी हूँ।
क्या ਮਾਮਲਾ क्या है ये?
अरे मैं तो दूर रहती हूँ, ये जे सिटी मिल में कॉलोनी में, थापर कॉलोनी में क्वार्टर में रहती है।
हम्म।
ये मेरा देवर का लड़का है।
क्या नाम है इसका?
कुणाल।
ਕੁਨਾਲ?
कुणाल सिंह।
ਹਾਂ, ਕਿੱਥੇ ਰਹਿੰਦੇ ਆ?
ये जे सिटी थापर कॉलोनी में, थापर कॉलोनी में मिल के थ्रू क्वार्टर मिला है।
ਹੂੰ।
मैं नंगल कॉलोनी रहती हूँ, अपना क्वार्टर है। मैं उधर रहती हूँ। तो मैं शिवरात्रि आज था तो मैं उसमें जाके आई तो घर पर तो बोले कि मेरा बेटा है, वो जो टेम्पू चलाता है वो मेरा छोटा बेटा है। वो बोला कि मम्मी ऐसे ऐसे हो गया।
ਇਹ
मैं बोली कि
आपको आपको पता कब
ਇਹਦੀ
नहीं है, हाँ,
लगा था? आपको पता कब लगा?
ਆਪਕੋ ਪਤਾ ਕਰ
एक घंटा हुआ।
अच्छा, ये जो लड़का है वो को नशा वगैरह भी करता था ये?
ये मेरी देवरानी नहीं बताई, मेरे को नहीं पता नशा के बारे में। मैं पास में नहीं रहती हूँ, बहुत दूर नंगल खेड़ा रहती हूँ। मेरे को नहीं, मेरे को तो अभी आ रही हूँ, अभी
ਇਹ ਇਹਦੀ ਮੌਤ ਕਿੱਦਾਂ ਹੋਈ, ਕੁਝ ਪਤਾ ਚੱਲਾ?
ਇਹ ਤਾਂ ਨਹੀਂ ਪਤਾ, ਇਹ ਕਹਿੰਦੇ ਕਰੰਟ ਨਾਲ ਹੋਈ ਆ, ਬਾਕੀ ਪਤਾ ਨਹੀਂ ਕੁਛ।
आके तो पता ना मेरे को कुछ पता नहीं है।
ਤੇ
ये बाबू मेरे को जाके घर से ले आया।
ਬੋ ਬੋਡੀ ਵਗੈਰਾ ਕਿੱਥੋਂ ਮਿਲੀ ਜੀ ਇਹਦੀ?
ये मुझे कह रहा है ना कि ना
ਬੋਡੀ ਜੀ ਪਰਸ਼ੂਰਾਮ ਪਾਰਕ।
ਪਰਸ਼ੂਰਾਮ ਹਾਂਜੀ।
ਪਰਸ਼ੂਰਾਮ ਪਾਰਕ ਦੇ ਵਿੱਚ।
नवेल्टी में दुकान करत है।
ਤੁਹਾਨੂੰ ਭਾਜੀ ਕਿੱਦਾਂ ਸੂਚਨਾ ਮਿਲੀ ਇਹ?
ਇਹ ਅਸੀਂ ਉਹਨਾਂ ਦੇ ਘਰ ਦੇ ਨਾ ਪੇਰੈਂਟਸ, ਐਕਚੁਅਲੀ ਅਸੀਂ ਉਹਨਾਂ ਦੇ ਫਰੈਂਡ ਆ ਅਤੇ ਸਵੇਰ ਦੇ ਫੋਨ ਕਰੀ ਜਾਂਦੇ ਅਤੇ ਅਸੀਂ ਕੰਮ 'ਤੇ ਬਿਜੀ ਥੋੜ੍ਹਾ, ਫਿਰ ਬਾਅਦ 'ਚ ਅਸੀਂ ਗਏ ਦੁਪਹਿਰੇ ਦੋ ਕੁ ਵਜੇ, ਦੋ ਢਾਈ ਕੁ ਵਜੇ ਗਏ ਅਤੇ ਉੱਥੇ ਜਾ ਕੇ ਮੋਟਰਸਾਈਕਲ ਖੜ੍ਹੀ ਸੀ ਨਾ ਉੱਥੇ।
ਸੂਚਨਾ ਇਹ ਕਿੱਦਾਂ ਮਿਲੀ ਆਪਾਂ ਨੂੰ? ਹੂੰ। ਹੂੰ।
ਕੱਲ੍ਹ ਕਹਿੰਦੇ ਕਿ ਕੱਲ੍ਹ ਖੜ੍ਹੀ ਨਹੀਂ ਸੀ, ਅੱਜ ਕਿਸੇ ਨੇ ਦੱਸਿਆ ਕਿ ਮੋਟਰਸਾਈਕਲ ਉੱਥੇ ਖੜ੍ਹਾ ਅਤੇ ਉਹੀ ਫਿਰ ਅਸੀਂ ਚੈੱਕ ਕਰਨ ਗਏ ਕੈਮਰੇ ਕੂਮਰੇ ਵਗੈਰਾ, ਅਤੇ ਕੈਮਰਾ ਕੋਈ ਮਤਲਬ ਚੈੱਕ ਕਰਾਉਣ ਨੂੰ ਮਤਲਬ ਰਾਜੀ ਨਹੀਂ ਸੀ। ਫਿਰ ਇੱਕ ਰਾਜੀ ਹੋਏ ਉੱਥੇ ਐਲੀਵੇਸ਼ਨ ਵਾਲੇ, ਅਤੇ ਅਸੀਂ ਉਹਨਾਂ ਨੂੰ ਫੜ ਕੇ ਲਿਆਏ ਅਤੇ ਉਹ ਉਹਨਾਂ ਦੂਰੋਂ ਹੱਥ ਮਾਰੇ, ਕਹਿੰਦੇ ਕਿ ਤੁਸੀਂ ਉੱਧਰ ਦੇਖੋ, ਸ਼ਾਇਦ ਉੱਧਰ ਹੋਊਗੇ। ਅਤੇ ਅਸੀਂ ਉੱਧਰ ਜਾ ਕੇ ਦੇਖਿਆ ਤਾਂ ਉੱਥੇ ਬੋਡੀ ਪਈ ਸੀ। ਅਤੇ ਇਹੀ ਬਾਕੀ ਪਤਾ।
किसी का दुखुंजे में अंधेरे में।
ਹੂੰ।